ਦੇਖੋ, ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੂਠ ਦੀ ਰਾਜਨੀਤੀ ਇੱਕ ਵਾਰ ਫੇਰ ਬੇਨਕਾਬ ਹੋਈ। ਪਰਸੋਂ ਅਰਵਿੰਦ ਕੇਜਰੀਵਾਲ ਸਾਹਿਬ ਲਾਈਵ ਹੋ ਕੇ ਕਹਿੰਦੇ ਜੀ ਸਾਡੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਕੱਲ ਜਦੋਂ ਇਸ ਸਿਲਸਿਲੇ ਦੇ ਵਿੱਚ CBI ਦੀ ਟੀਮ ਅਰਵਿੰਦ ਕੇਜਰੀਵਾਲ ਸਾਹਿਬ ਦੇ ਘਰ ਜਾਂਚ ਲਈ ਪਹੁੰਚੀ ਤਾਂ ਸੰਮਨ ਲੈਣ ਤੋਂ ਇਨਕਾਰੀ ਹੋ ਗਏ। ਅਰਵਿੰਦ ਕੇਜਰੀਵਾਲ ਸਾਹਿਬ, ਹੁਣ ਦੱਸੋ ਨਾ ਕਿ ਕੌਣ ਤੁਹਾਡੇ ਐਮਐਲਏ ਨੂੰ ਖਰੀਦ ਰਿਹਾ ਸੀ, ਕਿਹਦਾ ਫੋਨ ਆਇਆ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਹੁਣ ਤੁਸੀਂ ਇਸ ਜਾਂਚ ਦੇ ਵਿੱਚ ਵੀ ਸਹਿਯੋਗ ਨਹੀਂ ਕਰਨਾ ਚਾਹੁੰਦੇ। ਮੈਂ ਯਾਦ ਕਰਾ ਦਿਆਂ ਕਿ ਇਸੇ ਤਰੀਕੇ ਦਾ ਝੂਠ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਬੋਲਿਆ ਸੀ, ਜਦੋਂ ਹਰਪਾਲ ਚੀਮਾ ਸਾਹਿਬ ਵਿੱਤ ਮੰਤਰੀ ਡੀਜੀਪੀ ਦੇ ਦਫ਼ਤਰ ਸ਼ਿਕਾਇਤ ਦਰਜ ਕਰਾਉਣ ਗਏ ਸੀ ਕਿ ਜੀ ਪੰਜਾਬ ਦੇ ਵਿੱਚ ਐਮਐਲਏ ਨੂੰ ਆਪਰੇਸ਼ਨ ਲੋਟਸ ਦੇ ਤਹਿਤ ਖਰੀਦਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਅੱਜ 1 ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ, ਪੰਜਾਬ ਦੇ ਡੀਜੀਪੀ ਇਸ ਗੱਲ ਦੀ ਜਾਂਚ ਨਹੀਂ ਕਰ ਸਕੇ ਕਿ ਉਹ ਕੌਣ ਲੋਕ ਸੀ ਜਿਹੜੇ ਪੰਜਾਬ ਦੇ ਵਿੱਚ ਐਮਐਲਏ ਨੂੰ ਖਰੀਦ ਰਹੇ ਸੀ ਤੇ ਕਿਹੜੇ-ਕਿਹੜੇ ਐਮਐਲਏ ਨੂੰ ਕਿੰਨੇ ਪੈਸੇ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਹੋਈ ਸੀ। ਡੀਜੀਪੀ ਸਾਹਿਬ, ਸਾਨੂੰ ਤੁਹਾਡੇ ਤੇ ਮਾਣ ਹੈ, ਪੰਜਾਬ ਪੁਲਿਸ ਤੇ ਮਾਣ ਹੈ, ਪਰ ਇਹ ਕਿਸ ਰਾਜਨੀਤੀ ਦਾ ਪੰਜਾਬ ਪੁਲਿਸ ਸ਼ਿਕਾਰ ਹੋ ਰਹੀ ਹੈ? ਅੱਜ 1 ਸਾਲ ਬਾਅਦ ਤੁਸੀਂ ਜਵਾਬਦੇਹ ਹੋ ਕਿ ਉਹ ਜਾਂਚ ਦਾ ਕੀ ਬਣਿਆ। ਤੇ ਜੇ ਹਰਪਾਲ ਚੀਮਾ ਸਾਹਿਬ ਨੇ ਉਸ ਸਮੇਂ ਝੂਠੀ ਸ਼ਿਕਾਇਤ ਕੀਤੀ ਸੀ ਤਾਂ ਸੈਕਸ਼ਨ 177 ਹੈ, ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ, ਉਹਦੇ ਤਹਿਤ ਹਰਪਾਲ ਚੀਮਾ ਤੇ ਕਾਰਵਾਈ ਕਰੋ। ਆਮ ਆਦਮੀ ਪਾਰਟੀ ਮੁੱਦਿਆਂ ਤੋਂ ਧਿਆਨ ਭਟਕਾ ਰਹੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ 338 ਕਰੋੜ ਦਾ ਘਪਲਾ ਆਮ ਆਦਮੀ ਪਾਰਟੀ ਨੇ ਕੀਤਾ ਔਰ ਅਰਵਿੰਦ ਕੇਜਰੀਵਾਲ ਤਾਂ ਕਨਵੀਨਰ ਨੇ, ਉਹ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ। ਧਿਆਨ ਭਟਕਾਉਣ ਦੇ ਲਈ ਇਹ ਨਵਾਂ ਡਰਾਮਾ, ਹੁਣ ਇਹਦੀ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ। 1.5 ਸਾਲ ਤੋਂ ਪੰਜਾਬ ਦੇ ਵਿੱਚ ਜਾਂਚ ਹੋ ਰਹੀ ਹੈ ਕਿ ਇਹਨਾਂ ਦੇ ਐਮਐਲਏ ਨੂੰ ਕੋਈ ਖਰੀਦ ਰਿਹਾ ਹੈ, ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਸੋ ਇਹ ਜਿਹੜੀ ਗੰਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ, ਇਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੋ ਰਿਹਾ ਹੈ ਔਰ ਦੇਸ਼ ਦਾ ਵੀ ਨੁਕਸਾਨ ਹੋ ਰਿਹਾ ਹੈ। ਮੈਂ CBI ਨੂੰ ਕਹੂੰਗਾ ਕਿ ਦੋਨਾਂ ਕੇਸਾਂ ਦੀ ਜਾਂਚ ਹੁਣ ਇਕੱਠਿਆਂ ਕਰੋ, ਪੰਜਾਬ ਤੇ ਦਿੱਲੀ ਦੀ, ਔਰ ਜੇ ਤਾਂ ਕੋਈ ਐਮਐਲਏ ਨੂੰ ਇਹਨਾਂ ਦੇ ਨੂੰ ਖਰੀਦ ਰਿਹਾ ਸੀ ਤਾਂ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰੋ, ਨਹੀਂ ਇਹਨਾਂ ਤੇ ਬਣਦੀ ਕਾਰਵਾਈ ਕਰਕੇ ਇੱਕ ਸਬਕ ਸਿਖਾਇਆ ਜਾਵੇ ਤਾਂ ਜੋ ਐਸੀ ਝੂਠ ਤੇ ਫਰੇਬ ਦੀ ਰਾਜਨੀਤੀ ਕੋਈ ਦੁਬਾਰਾ ਨਾ ਕਰੇ।